ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਦੋ ਤਿੰਨ ਦਿਨ ਬਹੁਤ ਬਿਜ਼ੀ ਰਹੇ। ਪਹਿਲਾਂ ਦੋ ਤਿੰਨ ਵਿਆਹ ਭੁਗਤ ਆਏ, ਹੁਣ ਨਾ ਫੇਅਰਵੈਲ ਸੀਗੀ ਅਤੇ ਉਹਦੀ ਤਿਆਰੀ ਕਰਦੇ। ਕੱਲ੍ਹ ਫੇਅਰਵੈਲ ਵੀ ਹੋ ਜਾਣੀ ਆ। ਫਿਰ ਕਦੀ ਫੋਟੋ ਆ, ਕਦੀ ਕੁਛ ਆ, ਮਤਲਬ ਸਕੂਲ ਦੇ ਕੰਮ ਤਾਂ ਇੱਦਾਂ ਨਿਬੜਦੇ ਨਹੀਂ, ਹੈ ਨਾ, ਕਿਉਂਕਿ ਸਕੂਲ ਦੇ ਕੰਮ ਚੱਲਦੇ ਰਹਿੰਦੇ ਆ, ਕਿਉਂਕਿ ਸਕੂਲ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਹੁੰਦੀ ਰਹਿੰਦੀ ਹੈ। ਸਕੂਲ ਦੇ ਵਿੱਚ ਪੜ੍ਹਾਉਣਾ, ਅੱਜ ਮੈਨੂੰ ਸਕੂਲ ਦੇ ਬਹੁਤ ਪੁਰਾਣੇ ਸਟੂਡੈਂਟ ਵੀ ਮਿਲੇ, ਸਮ੍ਰਿਤੀ ਐਂਡ ਸੁਤੰਤਰ, ਮੈਂ ਉਹਨਾਂ ਦਾ ਨਾਮ ਮੈਂਸ਼ਨ ਕਰੂੰਗੀ। ਚਲੋ ਚੈੱਕਅਪ ਵਗੈਰਾ ਕਰਦੇ ਸੀ ਮੰਦਰ ਦੇ ਬਾਹਰ, ਹੈ ਨਾ, ਅਤੇ ਪਰ ਮੈਂ ਕਿਹਾ ਹਾਂ, ਕਈ ਵਾਰੀ ਬੰਦਾ ਨਹੀਂ ਕਰਵਾਉਣਾ ਚਾਹੁੰਦਾ ਹੁੰਦਾ ਕਈ ਚੀਜ਼, ਇਹਦੇ ਵਿੱਚ ਕੋਈ ਕੰਪਲਸ਼ਨ ਨਹੀਂ ਹੁੰਦੀ, ਪਰ ਫਿਰ ਵੀ ਮੈਂ ਉਹਨਾਂ ਦਾ ਨਾਮ ਮੈਂਸ਼ਨ ਕੀਤਾ, ਕਿਉਂਕਿ ਕਿਸੇ ਵੀ ਇੰਸਟੀਚਿਊਟ ਨੂੰ ਤੁਸੀਂ ਬਿਲੋਂਗ ਕਰਦੇ ਆ ਅਤੇ ਉੱਥੇ ਕੌਣ ਪਹਿਲੇ ਸਟੱਡੀ ਕਰ ਰਿਹਾ ਸੀ, ਕੋਈ ਉਹ ਪੁਰਾਣੀਆਂ ਯਾਦਾਂ ਬਾਰੇ ਦੱਸਦੇ ਆ ਅਤੇ ਕਦੋਂ ਕਿਹੜੀ ਚੀਜ਼ ਸ਼ੁਰੂ ਹੋਈ ਸੀ ਸਾਨੂੰ ਅੱਜ ਨਹੀਂ ਪਤਾ ਹੁੰਦਾ। ਔਰ ਕੰਪਿਊਟਰ ਸਾਡੇ ਉੱਥੇ ਕਦੋਂ ਸ਼ੁਰੂ ਹੋਇਆ, ਕਿਹੜੀ ਚੀਜ਼ ਕਦੋਂ ਆਈ, ਉਹ ਨਹੀਂ ਸੀ ਪਤਾ ਸਾਨੂੰ। ਫਿਰ ਹੌਲੀ ਹੌਲੀ ਕਰਕੇ ਸਾਨੂੰ ਉਸ ਦਾ ਗਿਆਨ ਹੁੰਦਾ ਜਾਂਦਾ। ਜਦੋਂ ਸਾਨੂੰ ਕਾਫੀ ਚੀਜ਼ਾਂ ਦਾ ਗਿਆਨ ਹੋ ਜਾਂਦਾ ਤਾਂ ਫਿਰ ਅਸੀਂ ਕਹਿੰਦੇ ਹਾਂ ਹਾਂਜੀ ਵੀ ਚਲੋ ਇਹ ਕੰਮ ਹੋਣਾ ਚਾਹੀਦਾ, ਹੈ ਨਾ। ਅਤੇ ਹੌਲੀ ਹੌਲੀ ਕਰਕੇ ਨਾ ਕਿਸੇ ਇੰਸਟੀਚਿਊਟ ਬਾਰੇ ਪਤਾ ਲੱਗਦਾ ਸਾਨੂੰ ਕਿਸੇ ਉੱਥੋਂ ਦੇ ਪੁਰਾਣੇ ਸਟੂਡੈਂਟ ਤੋਂ ਕਿਸੇ ਬਾਰੇ। ਤੁਸੀਂ ਉੱਥੇ ਜੋਬ ਕਰ ਰਹੇ ਕਿੰਨੀ ਦੇਰ, ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਉੱਥੇ ਹੈਗਾ ਸੀ ਸੀ ਹੈ ਨਾ। ਅਤੇ ਵੈਸੇ ਚੰਗਾ ਵੀ ਲੱਗਦਾ, ਹੈ ਨਾ। ਚਲੋ thanks. ਅਤੇ ਉਸ ਤੋਂ ਬਾਅਦ ਬਿਜ਼ੀ ਰਹੇ, ਹੁਣ ਹੈਗੀ ਆ ਸਕੂਲ ਦੀ ਫੇਅਰਵੈੱਲ ਅਤੇ ਕੱਲ੍ਹ, ਅਤੇ ਕਈ ਗੁੱਸੇ ਨਾਰਾਜ਼ਗੀਆਂ ਹੋਣਗੀਆਂ ਜਾਂ ਕਿਸ ਤਰ੍ਹਾਂ ਵੀ ਕਈ ਨਹੀਂ ਜਾਣਾ ਚਾਹੁੰਦੇ ਸੀਗੇ, ਤਾਂ ਉਹਨਾਂ ਨੇ ਕਹਿ ਤਾ ਕਿ ਨਾ ਜਾਓ। ਅਤੇ ਪਤਾ ਨਹੀਂ ਕਿਉਂ ਹਮੇਸ਼ਾ ਮੈਨੂੰ ਬਹੁਤ ਐਕਸਾਈਟਮੈਂਟ ਹੁੰਦੀ ਆ, ਹੁਣ ਇੰਨੀ ਨਹੀਂ ਆ, ਕਿਉਂਕਿ ਪਹਿਲਾਂ ਮਤਲਬ ਕਿ ਇੱਦਾਂ ਬਿਜ਼ੀ ਰਹੇ, ਕਈ ਕੰਮ ਰਹੇ, ਵਿਆਹ ਵੂ ਭੁਗਤਾਉਂਦੇ ਰਹੇ। ਫਿਰ ਉਸ ਤੋਂ ਬਾਅਦ ਸਕੂਲ ਦੀ ਫੇਅਰਵੈੱਲ ਆ, ਫੇਅਰਵੈੱਲ ਦੇ ਵਿੱਚ ਵੀ ਨਾ ਕੋਈ ਇੰਨਾ ਮੈਨੂੰ ਖੁਸ਼ੀ ਦਾ ਮਾਹੌਲ ਨਹੀਂ ਲੱਗਾ। ਪਤਾ ਕੀ ਹੈ, ਫੇਅਰਵੈੱਲ ਦੇ ਵਿੱਚ ਇੱਦਾਂ ਹੋ ਗਿਆ, ਵਿੱਚੋਂ ਕਈ ਜਣੇ ਕਹਿੰਦੇ ਅਸੀਂ ਜਾਣਾ ਨਹੀਂ ਹੈ, ਜਿਨ੍ਹਾਂ ਨਾਲ ਆਪਣਾ ਫਰੈਂਡ ਸਰਕਲ ਹੁੰਦਾ, ਜਦੋਂ ਉਹ ਨਹੀਂ ਜਾਂਦੇ ਨਾ ਉੱਥੇ, ਮਤਲਬ ਬਾਹਰ ਕਰਨੀ ਹੁੰਦੀ ਆ, ਕਿਸੇ ਵੀ ਹਾਲ ਬੁੱਕ ਕਰਾਇਆ ਹੁੰਦਾ, ਹੈ ਨਾ, ਅਤੇ ਫਿਰ ਨਾ ਮਨ ਚਾਹੇ ਆਪ ਹੀ ਉਸ ਚੀਜ਼ ਨੂੰ ਔਰਗੇਨਾਈਜ਼ ਕਰੀ ਜਾਓ, ਅਤੇ ਜਦੋਂ ਕਈ ਆਪਣੇ ਨਹੀਂ ਜਾਂਦੇ ਨਾ, ਉਤੋਂ ਬੰਦੇ ਨੂੰ ਹੋਰ ਤਰ੍ਹਾਂ ਲੱਗਦਾ, ਖੁਸ਼ੀ ਜਿਹੀ ਵੀ ਇੱਦਾਂ ਪਤਾ ਹੀ ਨਹੀਂ ਲੱਗ ਰਿਹਾ, ਹੈ ਨਾ, ਕਿਵੇਂ ਵੀ ਹੈ। ਚਲੋ ਜੋ ਵੀ ਹੈ ਡਿਊਟੀ ਪਰਫੋਰਮ ਕਰ ਦਿੱਤੀ ਜਾਊਗੀ, ਹੈ ਨਾ। ਕੁਛ ਲੋਕਾਂ ਦੀ ਹੈਬਿਟ ਹੀ ਬਣ ਗਈ ਵੀ ਅਸੀਂ ਆਹ ਨਹੀਂ ਕਰਨਾ, ਉਹ ਕਰਨਾ, ਇੰਝ ਕਰਨਾ, ਉਹ ਕਰਨਾ।
ਪਰ ਚਲੋ ਅਗਲਿਆਂ ਦੀ ਵੀ ਇੱਛਾ ਹੈ, ਹੈ ਨਾ। ਇਸ ਬਾਰੇ ਆਪਾਂ ਫਿਰ ਕਦੀ ਗੱਲ ਕਰਾਂਗੇ। ਅਤੇ ਫੇਅਰਵੈੱਲ 'ਤੇ ਜਾਵਾਂਗੇ ਸਵੇਰੇ, ਕਈ ਤਰ੍ਹਾਂ ਦੀ ਕਲਿੱਪਿੰਗ ਪਾਵਾਂਗੇ, ਫੋਟੋ ਫੋਟੋ ਸ਼ੂਟ ਹੋ ਜਾਊਗਾ। ਅਤੇ ਕੋਈ ਜ਼ਿਆਦਾ ਹੁਣ ਬੱਚੇ ਚੱਲੇ ਹੁੰਦੇ ਆ ਨਾ, ਅਤੇ ਫਿਰ ਬਹੁਤਾ ਜ਼ਿਆਦਾ ਤਾਂ ਅਸੀਂ ਕਦੀ ਇੰਨਾ ਰੈਡੀ ਸ਼ੈਡੀ ਠੀਕ ਠਾਕ, ਠੀਕ ਹੈ ਨਾ। ਪਹਿਲੇ ਵੀ ਇੰਨਾ ਜ਼ਿਆਦਾ ਨਹੀਂ ਹੋਈਦਾ, ਚਲੋ ਜੋ ਵੀ ਹੈ, ਸਕੂਲ ਦੇ ਪ੍ਰੋਗਰਾਮ ਹੁੰਦੇ ਆ, ਉੱਥੇ ਜਾਣਾ ਹੁੰਦਾ ਹੈ ਨਾ, ਕਈ ਤਰ੍ਹਾਂ ਦੇ ਬਿਜ਼ੀ ਰਹਿੰਦੇ ਹਾਂ। ਅਤੇ ਫਿਰ ਆਪਾਂ ਕਹਿੰਦੇ ਹਾਂ ਚਲੋ ਜੋ ਕੰਮ ਹੋ ਜਾਵੇ, ਹੈ ਨਾ। ਅਤੇ ਬਾਕੀ ਅਸੀਂ ਸਾਰਿਆਂ ਨੂੰ, ਤੁਹਾਨੂੰ ਵੀ ਕਹਿੰਦੇ ਰਹਿੰਦੇ ਹਾਂ ਕਿ ਸਾਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਇਹ ਵੀ ਹੈ। ਅਤੇ ਥੋੜ੍ਹੇ ਦਿਨ ਜਦੋਂ ਕੋਈ ਵੀ ਖੁਸ਼ੀ ਬੰਦੇ ਦੀ ਜ਼ਿੰਦਗੀ 'ਚ ਆ ਜਾਏਗੀ ਅਤੇ ਫਿਰ ਮਨ ਬੜਾ ਖੁਸ਼ ਹੁੰਦਾ ਕਿ ਹਾਂ, ਅਸੀਂ ਇਹ ਅਚੀਵਮੈਂਟ ਹਾਸਲ ਕਰ ਲਈ ਆ। ਕਦੀ ਕਦੀ ਅਸੀਂ ਦਿਲੋਂ ਚਾਹੁਣ ਲੱਗ ਜਾਂਦੇ ਹਾਂ ਕਿ ਕੋਈ ਕੰਮ ਜਿੱਦਾਂ ਜਲਦੀ ਹੋ ਜਾਵੇ, ਹੈ ਨਾ, ਇਹ ਹੋ ਜੇ, ਚੈਨਲ ਮੋਨਟਾਈਜ਼ ਹੋ ਜਾਣ, ਇਹ ਵੋ। ਕੰਮ ਕਰਦੇ ਹਾਂ ਕਈਆਂ ਨੂੰ ਕਈ ਸਾਲ ਹੀ ਹੋ ਗਏ, ਹੈ ਨਾ। ਚਾਹੇ ਆਪਾਂ ਸੀਰੀਅਸਲੀ ਕੋਈ ਕੰਮ ਜਦੋਂ ਕਰਨਾ ਸ਼ੁਰੂ ਕਰਦੇ ਹਾਂ ਤਾਂ ਉਦੋਂ ਤੋਂ ਹੀ ਗਿਣਿਆ ਜਾਂਦਾ, ਹੈ ਨਾ। ਅਤੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪ੍ਰੋਗਰੈਸ ਹੁੰਦੀ ਹੈ ਅਤੇ ਫਿਰ ਆਪਾਂ ਕਹਿੰਦੇ ਹਾਂ ਕਿ ਚਾਹੁੰਦੇ ਹਾਂ ਕਿ ਸਾਡੀ ਪ੍ਰੋਗਰੈਸ ਹੋਵੇ। ਫਿਰ ਜ਼ਿੰਦਗੀ 'ਚ ਖੁਸ਼ੀਆਂ ਖੇੜੇ ਤਾਂ ਹਰ ਇੱਕ ਨੂੰ ਚਾਹੀਦੇ ਹੁੰਦੇ ਆ, ਹੈ ਨਾ। ਕੋਈ ਇੱਦਾਂ ਦਾ ਨਹੀਂ ਹੁੰਦਾ ਕਿ ਜਿਹੜਾ ਗਮ ਦੇ ਵਿੱਚ ਬੈਠਾ ਰਹੇ। ਅਤੇ ਲਾਈਫ ਚੱਲਦੀ ਹੈ, ਪਰ ਆਪਾਂ ਕਹਿੰਦੇ ਹਾਂ ਵੀ ਹਰ ਇੱਕ ਦੀ ਲਾਈਫ ਦੇ ਵਿੱਚ ਕੁਛ ਨਾ ਕੁਛ ਹੈਪਨ ਹੁੰਦਾ ਰਹਿਣਾ ਚਾਹੀਦਾ, ਥ੍ਰਿਲ ਹੋਣਾ ਜ਼ਰੂਰੀ ਹੈ। ਜੇ ਆਪਾਂ ਸਟਿਲ ਹੋ ਕੇ ਬੈਠੇ ਰਹੀਏ ਤਾਂ ਇੱਕ ਦਿਨ ਲਾਈਫ ਜਿਹੜੀ ਆ ਨਾ ਬੋਰ ਜਿਹੀ ਹੋ ਜਾਂਦੀ ਹੈ। ਉਦੋਂ ਜ਼ਿੰਦਗੀ 'ਚ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਕਰ ਕੀ ਰਹੇ ਹਾਂ, ਹੈ ਨਾ। ਅਤੇ ਕਦੀ ਕਦੀ ਕਰਨ ਨੂੰ ਕੁਛ ਵੀ ਨਹੀਂ ਹੁੰਦਾ, ਪਰ ਕਦੀ ਕਦੀ ਬੰਦਾ ਇੰਨਾ ਕੁ ਬਿਜ਼ੀ ਹੁੰਦਾ, ਥੱਕ ਟੁੱਟ ਜਾਈਦਾ ਕਿ ਕੋਈ ਕੰਮ, ਫਿਰ ਕਹੀਦਾ ਕਿ ਹਾਂ ਪਤਾ ਨਹੀਂ ਭਾਈ ਕਦੋਂ ਕੁ ਰੈਸਟ ਹੋਊਗਾ। ਅਤੇ ਚਲੋ ਜੋ ਵੀ ਹੋਊਗਾ, ਫਿਰ ਰੈਸਟ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਅਤੇ ਪਰ ਕੰਮ ਕਰਨੇ ਵੀ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ। ਮਿਹਨਤ ਜਿੰਨੀ ਲਾਵਾਂਗੇ ਫਲ ਤਾਂ ਉਨਾ ਹੀ ਮਿਲੇਗਾ। ਕਈ ਕਈ ਵਾਰੀ ਮਿਹਨਤ ਲੱਗਦੀ ਨਹੀਂ ਕਿਉਂਕਿ ਟਾਈਮ ਦੀ ਬੜੀ ਪ੍ਰੋਬਲਮ ਹੁੰਦੀ ਹੈ। ਫਿਰ ਆਪਾਂ ਕਹਿੰਦੇ ਹਾਂ ਚਲੋ ਨਹੀਂ, ਇੱਕ ਦਿਨ ਵਨ ਡੇ ਕਮ ਕਿ ਅਸੀਂ ਇਸ ਨੂੰ ਅਚੀਵ ਜ਼ਰੂਰ ਕਰ ਲਵਾਂਗੇ, ਹੈ ਨਾ। ਕਿਉਂਕਿ ਜ਼ਿੰਦਗੀ ਦੇ ਵਿੱਚ ਨਾ ਸਾਨੂੰ ਆਪਣੇ ਗੋਲ ਅਚੀਵ ਕਰਨੇ ਹੀ ਹੈ। ਜਿਹੜੇ ਜ਼ਿੰਦਗੀ ਦੇ ਕੰਮ ਲੈ ਕੇ ਚੱਲੇ ਹਾਂ, ਮਤਲਬ ਨੈਗੇਟਿਵ ਸੋਚ ਨਹੀਂ ਹੋਣੀ ਚਾਹੀਦੀ, ਹਮੇਸ਼ਾ ਪੋਜੀਟਿਵ ਰੱਖੋ ਸੋਚ ਅਤੇ ਸਕਸੈਸ is your.